ਲੈ ਵੀ ਮਿੱਤਰੋ, ਅੱਜ ਆਪਾਂ ਟਾਇਲ ਦਾ ਡੈਮੋ ਕਰਕੇ ਦੇਖਣਾ। ਇੱਕ ਟਾਇਲ ਤਾਂ ਹੈਗੀ ਹੈ ਵੀ ਆਪਾਂ ਮਸਾਲਾ ਉੱਤੇ ਲਾ ਕੇ, ਕਈ ਕੰਘੀ ਨਾਲ ਵੀ ਲਾ ਦਿੰਦੇ ਟਾਇਲ 'ਤੇ, ਮੈਂ ਤਾਂ ਕਰੰਡੀ ਨਾਲ ਹੀ ਲਾ ਦਿੰਦਾ ਹੁੰਦਾ ਅਡੈਸਿਵ। ਅਤੇ ਇੱਕ ਆਪਾਂ ਬਿਨਾਂ ਅਡੈਸਿਵ ਤੋਂ ਕੰਘੀ ਆਪਣਾ ਥੱਲੇ ਕੰਘੀ ਨਾਲ ਲਾਵਾਂਗੇ ਇਕੱਲਾ, ਅਤੇ ਆਪਾਂ ਟਾਇਲ 'ਤੇ ਨਹੀਂ ਲਾਉਂਦੇ। ਇਹ ਆਪਾਂ ਡੈਮੋ ਕਰਕੇ ਦੇਖਣਾ। ਆਹ ਆਪਾਂ ਟਾਇਲ ਲਾ ਤੀ, ਇਹ ਟਾਇਲ ਜਿਹੜੀ ਲਾਈ ਹੈ ਇਹਤੇ ਆਪਾਂ ਦੇਖਣਾ ਵੀ ਇਹ ਆਪਾਂ ਦੋਨੇ ਪਾਸੇ ਲਾਇਆ ਸੀ ਮਸਾਲਾ। ਫਿੱਟ ਕਰ ਇਹ ਆਪਾਂ ਦੋਨੇ ਪਾਸੇ ਮਸਾਲਾ ਲਾਇਆ। ਹੁਣ ਆਪਾਂ ਇਹਨੂੰ ਪੱਟ ਕੇ ਦੇਖਣਾ ਵੀ ਕਿੰਨਾ ਕੁ ਇਹ ਕੀ ਗੱਲਬਾਤ ਹੈ। ਚੱਕੀਏ ਸਿਸਟਮ। ਦੇਖੋ, ਇਹ ਤਾਂ ਟਾਇਲ ਹੋ ਗਈ ਐਂ, ਦਿਸ ਗਿਆ ਤੁਹਾਨੂੰ ਸਾਰਾ ਮਸਾਲਾ ਉਵੇਂ ਛਪ ਗਿਆ। ਇਹ ਟਾਇਲ 'ਤੇ ਆਪਾਂ ਮਸਾਲਾ ਦੋਨੇ ਪਾਸੇ ਲਾ, ਉਧਰ ਆਪਾਂ ਕਰੰਡੀ ਨਾਲ ਮਸਾਲਾ ਲਾਇਆ ਸੀਗਾ ਆਪਣਾ ਅਡੈਸਿਵ, ਇੱਧਰ ਆਪਾਂ ਕੰਘੀ ਨਾਲ ਲਾਇਆ ਸੀ। ਹੁਣ ਆਪਾਂ ਲਾਵਾਂਗੇ ਬਿਨਾਂ ਟਾਇਲ 'ਤੇ ਨਹੀਂ ਆਪਾਂ ਲਾਉਂਦੇ, ਇਕੱਲਾ ਥੱਲੇ ਕੰਘੀ ਨਾਲ ਲਾਵਾਂਗੇ, ਠੀਕ ਹੈ ਨਾ। ਉਹਦੇ ਵਿੱਚ ਆਪਾਂ ਨੂੰ ਪਤਾ ਲੱਗੂਗਾ ਵੀ ਕੀ ਬਜਟ ਬਣਦਾ ਹੈਗਾ। ਇਹਨੂੰ ਟਾਇਲ ਨੂੰ ਪਾਸੇ ਕਰ ਦਿੰਦੇ। ਪਹਿਲਾਂ ਆਪਾਂ ਕੰਘੀ ਨਾਲ ਇੱਥੇ ਦੁਬਾਰੇ ਐਡਰੈਸ ਜਿਹੜਾ ਘਾਟਾ ਵਾਧਾ ਹੈ ਉਹ ਦੁਬਾਰੇ ਕਰ ਦਈਏ। ਇਹਨੂੰ ਤਰੀਕੇ ਨਾਲ ਸਮਾਰ ਕੇ ਕੰਘੀ ਮਾਰ ਕੇ ਥੱਲੇ ਕੋਈ ਘਾਟ ਨਾ ਰਹੇ, ਇਸ ਤਰੀਕੇ ਨਾਲ ਟਾਇਲ ਲੱਗੇ।
ਲੈ ਮਿੱਤਰੋ, ਹੁਣ ਆਪਾਂ ਟਾਇਲ ਬਿਨਾਂ ਮਸਾਲਾ ਲਾਏ ਤੋਂ ਧਰਾਂ, ਬਿਨਾਂ ਐਡਹੈਸਿਵ ਲਾਏ ਤੋਂ ਧਰਾਂ। ਆ ਦੇਖੋ, ਇਹਦੇ ਹੁਣ ਕੋਈ ਆਪਾਂ ਕੈਮੀਕਲ ਨਹੀਂ ਲਾਇਆ, ਠੀਕ ਹੈ ਨਾ? ਹੁਣ ਆਪਾਂ ਲਾ ਕੇ ਦੇਖਦੇ ਹਾਂ, ਫਿਰ ਇਹਨੂੰ ਦੁਬਾਰੇ ਪੱਟ ਕੇ ਦੇਖਾਂਗੇ। ਜੇ ਵਾਈਬ੍ਰੇਟਰ ਹੋਵੇ ਤਾਂ ਉਦੋਂ ਚੰਗਾ ਹੈ, ਤੇ ਨਹੀਂ ਤਾਂ ਜਿਹੜਾ ਪਲਾਸਟਿਕ ਦਾ ਹਥੌੜਾ ਇਹਦੇ ਨਾਲ ਬਹੁਤ ਵਧੀਆ। ਥੋੜ੍ਹਾ ਟਾਈਮ ਲੱਗਦਾ, ਬਸ ਇੰਨਾ ਹੀ ਹੈ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਚੱਕ ਕੇ ਦੇਖੀਏ ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ ਵੀ ਜੇ ਤਾਂ ਆਪਾਂ ਟਾਇਲ 'ਤੇ ਮਸਾਲਾ ਲਾਵਾਂਗੇ ਤਾਂ ਥੋੜ੍ਹਾ ਜਿਹਾ ਉਦੋਂ ਬਜਟ ਥੋੜ੍ਹਾ ਜਿਹਾ ਵੱਧ ਹੈ, ਜੇ ਆਪਾਂ ਟਾਇਲ 'ਤੇ ਐਡਹੈਸਿਵ ਨਾ ਲਾਵਾਂਗੇ ਤਾਂ ਥੋੜ੍ਹਾ ਜਿਹਾ ਘੱਟ ਜਾਂਦਾ। ਉਹ ਹੀ ਦੇਖਦੇ ਹਾਂ ਵੀ ਆਪਣਾ ਇਹ ਪੈਂਦਾ ਫਰਕ ਕਿ ਨਹੀਂ। ਲਓ ਜੀ, ਆਹ ਤੁਸੀਂ ਦੇਖੋ ਹੁਣ ਵੀ ਆਹ ਇਸ ਤਰ੍ਹਾਂ ਇਹਦੇ ਵਿੱਚ ਵੀ ਐਡੀ ਕੋਈ ਕਮੀ ਵਾਲੀ ਗੱਲ ਤਾਂ ਨਹੀਂ ਗੀ ਵੀ ਠੀਕ ਹੈ। ਜਿੱਥੇ ਕਿਤੇ ਨਾ ਆਹ ਥੋੜ੍ਹਾ ਥੋੜ੍ਹਾ ਆਪਣਾ ਕੰਘੀ ਉਹ ਹੈ, ਉੱਥੇ ਉਹ ਚੀਜ਼ ਮਸਾਲੇ ਤੋਂ ਬਿਨਾਂ, ਐਡਹੈਸਿਵ ਕੈਮੀਕਲ ਤੋਂ ਬਿਨਾਂ ਉਹ ਲਾਈਨਾਂ ਜਿਹੀਆਂ ਨੰਗੀਆਂ ਨੰਗੀਆਂ ਹੀ ਰਹਿ ਗਈਆਂ। ਬਈ ਇੰਨੇ ਕੁ ਫਰਕ ਹੈ ਵੀ ਉਹਦੇ 'ਤੇ ਕਰੰਡੀ ਨਾਲ ਜੇ ਮਸਾਲਾ ਲੱਗ ਜੇ ਤਾਂ ਬਿਹਤਰ ਹੈ, ਅਤੇ ਇਕੱਲਾ ਮਤਲਬ ਕਿ ਟਲ ਟਾਇਲ 'ਤੇ ਲਾਏ ਤੋਂ ਬਿਨਾਂ ਨਹੀਂ ਲਾਉਣਾ ਚਾਹੀਦਾ। ਅਤੇ ਦੂਸਰੀ ਗੱਲ ਇਹ ਹੈ, ਜੇ ਆਪਾਂ ਟਾਇਲ 'ਤੇ ਕਰੰਡੀ ਨਾਲ ਐਡਹੈਸਿਵ ਲਾਉਂਦੇ ਹਾਂ ਅਤੇ ਥੱਲੇ ਕੰਘੀ ਨਾਲ ਲਾਉਂਦੇ ਹਾਂ, ਕਰੀਬ ਤਿੰਨ ਐਮ ਐਮ ਪੈਂਦਾ ਹੈਗਾ ਐਡਹੈਸਿਵ ਕੈਮੀਕਲ। ਅਤੇ ਜੇ ਆਪਾਂ ਇਹਦੇ 'ਤੇ ਵੀ ਕੰਘੀ ਲਾਉਣਾ ਤਾਂ ਤਕਰੀਬ ਪੰਜ ਐਮ ਐਮ ਹੋ ਜਾਂਦਾ ਹੈ। ਜਿਹੜੇ ਹਿਸਾਬ ਨਾਲ ਆਪਣਾ ਤਰੀਕਾ ਹੈਗਾ, ਇਸ ਹਿਸਾਬ ਨਾਲ ਸੈਂਕੜੇ ਦੇ ਵਿੱਚ ਤਿੰਨ ਗੱਟੇ ਲੱਗ ਜਾਂਦੇ ਆ। ਤਕਰੀਬ ਤੀਹ ਤੋਂ ਤੇਤੀ ਫੁੱਟ ਏਰੀਆ ਇੱਕ ਗੱਟਾ ਕੱਢ ਦਿੰਦਾ ਵੀਹ ਕਿੱਲੋ ਵਾਲਾ। ਅਤੇ ਦੂਜੀ ਗੱਲ ਇਹ ਹੈ, ਸਭ ਤੋਂ ਵੱ ਵੱਡੀ ਗੱਲ ਤਾਂ ਯਾਰ ਜਿਹੜੇ ਆਹ ਕੂਪਨ ਕਾਪਨ ਜੇ ਪਾ ਦਿੰਦੇ ਨਾ ਵਿੱਚ, ਅਤੇ ਉਹ ਜਿਹੜੇ ਜਿੰਨੇ ਵੀ ਆਹ ਦਵਾਈ ਲਾਉਣ ਵਾਲੇ ਆ, ਉਹ ਕੂਪਨਾਂ ਦੇ ਲਾਲਚ ਨਾਲ ਅਤੇ ਪਤੰਦਰ ਠੋਕੀ ਤੁਰੇ ਆਉਂਦੇ ਆ ਯਾਰ, ਉਹ ਵੱਧ ਤੋਂ ਵੱਧ ਕੈਮੀਕਲ ਲਾਈ ਜਾਂਦੇ ਆ, ਹੈ ਨਾ, ਉਹ ਮਾਲਕ ਦਾ ਨੁਕਸਾਨ ਕਰੀ ਜਾਂਦੇ ਆ। ਅਤੇ ਉਹ ਮੇਰੇ ਤਾਂ ਇਹ ਕਹਿਣਾ ਹੈਗਾ ਵੀ ਉਹ ਕੂਪਨ ਕਾਪਨ ਯਾਰ ਨਾ ਹੀ ਪਾਇਆ ਕਰਨ ਸੇਠ, ਹੈ ਨਾ, ਜਿਹੜਾ ਕੋਈ ਊਂ ਕੋਈ ਗਿਫਟ ਦੇਣਾ ਕੋਈ ਊਂ ਦੇ ਦਿਆ ਕਰਨ, ਅਤੇ ਉਹਦੇ ਵਿੱਚ ਮੇਰੇ ਹਿਸਾਬ ਨਾਲ ਉਹ ਮਾਲਕ ਦਾ ਨੁਕਸਾਨ ਜ਼ਿਆਦਾ ਕਰ ਦਿੰਦੇ ਆ। ਅਤੇ ਕਿਉਂਕਿ ਉਹ ਕੂਪਨਾਂ ਦੇ ਲਾਲਚ ਦੇ ਵਿੱਚ ਕਿਸੇ ਕਿਸੇ ਗੱਟੇ ਦੇ ਵਿੱਚ ਪੰਜਾਹ ਰੁਪਏ ਵੀ ਪਾਉਂਦੇ ਹੈ ਨਾ। ਕਈ ਵਾਰੀ ਕੋਈ ਆਹ ਸੇਠ ਆ ਜਿਹੜੇ ਦੁਕਾਨਾਂ ਵਾਲੇ, ਉਹ ਗੱਟੇ ਦੇ ਪੱਚੀ ਰੁਪਏ ਦੇ ਦਿੰਦੇ ਆ ਕਿਸੇ ਨੂੰ, ਕਿਸੇ ਨੂੰ ਪੰਜਾਹ ਰੁਪਏ ਦੇ ਦਿੰਦੇ ਆ, ਕਿਸੇ ਨੂੰ ਸੌ ਰੁਪਇਆ ਵੀ ਗੱਟੇ ਦਾ ਦੇ ਦਿੰਦੇ ਆ ਉਹ, ਜੇ ਇਕੱਠੇ ਕੋਈ ਗੱਟੇ ਚੱਕਦਾ ਹੈਗਾ। ਉਹਦੇ ਵਿੱਚ ਮੇਰੇ ਹਿਸਾਬ ਨਾਲ ਮਾਲਕ ਦਾ ਨੁਕਸਾਨ ਆ ਯਾਰ, ਉਹ ਜ਼ਿਆਦਾ ਲਾਈ ਜਾਂਦੇ ਹੈਗੇ। ਨਹੀਂ ਸਹੀ ਤਰੀਕੇ ਨਾਲ ਭਾਵੇਂ ਤੁਸੀਂ ਟਾਇਲ ਦੋ ਬਾਈ ਦੋ ਦੀ ਲਾ ਲਓ, ਭਾਵੇਂ ਦੋ ਚਾਰ ਦੀ ਲਾ ਲਓ, ਭਾਵੇਂ ਬੱਤੀ ਚੌਂਹਠ ਦੀ ਲਾ ਲਓ, ਭਾਵੇਂ ਚਾਰ ਅੱਠ ਦੀ ਲਾ ਲਓ, ਤਕਰੀਬ ਤਿੰਨ ਗੱਟੇ ਮੀਡੀਅਮ ਜਮਾਂ ਐਨ ਸਹੀ ਤਿੰਨ ਗੱਟੇ ਇੱਕ ਸੈਂਕੜੇ ਦੇ ਵਿੱਚ ਲੱਗਦੇ ਕਿ ਇੱਕ ਗੱਟਾ ਵੀਹ ਕਿੱਲੋ ਦਾ ਘੱਟੋ ਘੱਟ ਤੇਤੀ ਫੁੱਟ ਤੀਹ ਫੁੱਟ ਐਵਰੇਜ ਕੱਢ ਦਿੰਦਾ। ਅਤੇ ਬਾਥਰੂਮ ਦੇ ਵਿੱਚ ਚਾਰ ਚਾਰ ਗੱਟੇ ਯਾਨੀ ਕਿ ਲੱਗ ਜਾਂਦੇ। ਬਾਕੀ ਪਲਸਤਰ ਦੇ ਜੇ ਸਾ ਸਾਲੀ ਪਲਸਤਰ ਆ ਵਧੀਆ ਤਾਂ ਥੋੜ੍ਹਾ ਜਿਹਾ ਘੱਟ ਲੱਗ ਜਾਂਦਾ, ਉਹਦੇ ਵਿੱਚ ਜ਼ਿਆਦਾ ਲੱਗ ਜਾਂਦਾ, ਨਹੀਂ ਤਾਂ ਚਾਰ ਗੱਟੇ ਉਹਦੇ ਵਿੱਚ ਵੀ ਲੱਗ ਜਾਂਦੇ ਸੈਂਕੜੇ 'ਤੇ। ਅਤੇ ਮੈਂ ਜਿੰਨੀਆਂ ਵੀ ਟਾਈਲਾਂ ਲਾਉਂਦਾ ਕੋਈ, ਜਿੰਨੇ ਟਾਈਲਾਂ ਲਾਉਂਦੇ ਬਾਈ, ਉਹਨਾਂ ਨੂੰ ਬੇਨਤੀ ਕਰਦਾ ਯਾਰ, ਲਾਲਚ ਦੇ ਵਿੱਚ ਆ ਕੇ ਕਿਸੇ ਮਾਲਕ ਦਾ ਨੁਕਸਾਨ ਨਾ ਕਰੋ, ਠੀਕ ਹੈ ਨਾ। ਜਿਹੀ ਸਹੀ ਢੰਗ ਨਾਲ ਤਰੀਕੇ ਨਾਲ ਜਿਹੜਾ ਕੰਮ ਹੁੰਦਾ ਉਹ ਕੀਤਾ ਜਾਵੇ, ਠੀਕ ਹੈ ਨਾ। ਆਹ ਟਾਇਲ ਦੇ ਉੱਤੇ ਤੁਸੀਂ ਕਰੰਡੀ ਨਾਲ ਮਸਾਲਾ ਲਾ ਦਿਓ, ਲਾ ਦਿਓ ਅਤੇ ਵਧੀਆ ਹੱਲਦਾ ਨਹੀਂ ਪੂਰਾ, ਇਹੋ ਜਿਹੀ ਕੋਈ ਗਰੰਟੀ ਵਾਲੀ ਗੱਲ ਹੈਗੀ ਹੈ, ਹੈ ਨਾ। ਸਪੇਸਰ ਢੰਗ ਦੇ ਨਾਲ ਸਪੇਸਰ ਪਾਏ ਜਾਣ, ਚਾਰ ਫੁੱਟ ਦੇ ਵਿੱਚ ਚਾਰ ਪਾ ਦਿਓ ਚਾਹੇ ਪੰਜ ਪਾ ਦਿਓ, ਜੇ ਬੈਂਡ ਆ ਤਾਂ ਵੱਧ ਵੱਧ ਪਾ ਦਿਓ, ਨਹੀਂ ਤਾਂ ਚਾਰ ਨਾਲ ਵੀ ਸਰ ਜਾਂਦਾ ਹੈਗਾ। ਠੀਕ ਹੈ ਜੀ।